ਜਿਹੜੇ ਸਰਕਾਰਾਂ ਨੇ ਅੱਜ ਤੱਕ ਹਲਕਾ ਸੁਜਾਨਪੁਰ ਨੂੰ ਬੇਵਕੂਫ ਬਣਾਇਆ ਆ, ਅੱਜ ਉਹਦੇ ਸਬੰਧ ਵਿੱਚ ਜਿਹੜਾ ਇਹ ਮੋਰਚਾ ਲਾਇਆ ਆ, ਤਾਂ ਜੋ ਧਰਨਾ ਤੇ ਅੱਜ ਤਾਂ ਹੀ ਕਾਮਯਾਬ ਹੋਣਾ ਹੈ ਜੇ ਇੱਥੇ ਆਪਾਂ ਗੱਲ ਕਰ ਸਕੀਏ। ਤੋ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਤੱਕ ਵੀ ਆਵਾਜ਼ ਪਹੁੰਚਦੀ ਹੈ, ਸਾਰੇ ਮੇਰੇ ਵੀਰ ਜੇ ਦਿਲੋਂ ਧਰਨਾ ਦੇਣ ਆਏ, ਉੱਥੇ ਪਹੁੰਚੋ, ਬੈਠੋ, ਤਾਂ ਜੇ ਆਪਾਂ ਰੌਲਾ ਪਾ ਜਾ ਸਕੀਏ, ਉਹ ਪੰਜਾਬ ਸਰਕਾਰ ਦਾ ਜਿਹੜਾ ਹੈ ਇੱਕ ਪਿੱਟ ਸਿਆਪਾ ਕਰ ਸਕੀਏ, ਤਾਂ ਜੋ ਤੁਹਾਡੀ ਸੁਣਵਾਈ ਹੋ ਸਕੇ। ਸੋ ਸਾਰਿਆਂ ਨੇ ਆਪਣੇ ਆਪਣੇ
ਇਸ ਗੱਲ ਦੀ ਸਮਝ ਚਾਹੀਦੀ ਹੈ ਕਿ ਸਾਰੇ ਤੁਹਾਡੀ ਦੁਕਾਨਾਂ ਦਾ ਬੇੜਾ ਗਰਕ ਹੋ ਗਿਆ ਇਸ ਇਲਾਕੇ ਦਾ, ਤੇ ਤੁਸੀਂ ਅਜੇ ਵੀ ਨਹੀਂ, ਇੱਥੇ ਲਾਗੇ ਪੈਲੇਸ ਖੁੱਲ੍ਹੇ ਦਾ, ਉੱਥੇ ਨਹੀਂ ਜਾ ਰਹੇ, ਕਿ ਪੰਪ ਹੈ, ਉਹਦਾ ਕੰਮ ਹੋ ਗਿਆ, ਕਾਰੋਬਾਰ ਕੋਈ ਨਹੀਂ ਚੱਲ ਰਿਹਾ। ਤੇ ਜੇ ਤੁਸੀਂ ਅੱਜ ਇਹਦਾ ਨਹੀਂ ਕਰੋਗੇ, ਫਿਰ ਤਾਂ ਬੜੀ ਔਖੀ ਗੱਲ ਹੈ ਤੁਹਾਡੀ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਸਾਰੇ ਜਣੇ ਆਪਣੀਆਂ ਦੁਕਾਨਾਂ ਛੱਡ ਕੇ ਕਿਰਪਾ ਦੁਕਾਨਾਂ ਤੇ ਨਹੀਂ ਬੈਠੇ ਕੋਈ ਵੀ। ਜੇ ਕੋਈ ਇੱਥੇ ਆਏਗਾ ਤਾਂ ਸਿੱਧੇ ਇੱਥੇ ਆਵੇ, ਇੱਥੇ ਆ ਕੇ ਬੈਠੇ। ਵਿਕਾਸ ਦੇ ਵਾਅਦੇ ਕਿੱਥੇ ਗਏ? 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 ਨਹੀਂ ਤਾਂ ਉਹਦੀ ਗੱਡੀ ਦੀ ਉਹਦੀ ਜ਼ਿੰਮੇਵਾਰੀ ਹੋਏਗੀ। ਸਿਰਫ ਆਰਮੀ ਦੀ ਗੱਡੀ ਕੱਢਾਂਗੇ ਆਪਾਂ।
ਹੈਲੋ, ਇੱਕ ਮੈਂ ਜਿੰਨੇ ਕੁ ਵੀਰ ਬੈਠੇ ਆ ਯਾਰ, ਇੱਕ ਬੇਨਤੀ ਹੈ ਕਿ ਓਨਲੀ ਆਰਮੀ ਦੀ ਗੱਡੀ ਜਿਹੜੀ ਕਢਾਣੀ ਹੈ, ਬਾਕੀ ਪ੍ਰਾਈਵੇਟ ਗੱਡੀ ਕੋਈ ਨਹੀਂ ਹੈ।
ਕਾਂਗਰਸ ਦੀ ਸਰਕਾਰ ਆਈ, ਉਹਨਾਂ ਵੀ ਸਾਡੀ ਜਿਹੜੀ ਆ ਉਹ ਸਾਰ ਨਹੀਂ ਲਈ। ਸੋ ਭਰਾਵੋ, ਤੁਸੀਂ ਇੰਨੀ ਤਾਦਾਦ ਦੇ ਵਿੱਚ ਇਕੱਠੇ ਹੋਏ ਹੋ, ਇਹ ਵੱਡੇ ਕਾਫਲੇ ਦੇ ਨਾਲ ਉੱਪਰ ਰਾਣੀਪੁਰ ਦੇ ਸਰਪੰਚ ਸਾਹਿਬ ਮੋਨਾ ਜੀ, ਉਹ ਵੀ ਇੱਥੇ ਸਾਡੇ ਤੇ ਆਏ ਨੇ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਨੇ ਆ ਤੇ ਜੀ ਆਇਆਂ ਕਹਿੰਦੇ ਆ। ਤੇ ਜਿੰਨੇ ਵੀ ਭਰਾ ਆਏ ਨੇ, ਇਹ ਸਾਰੇ ਅੱਗੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ। ਖਾਸ ਕਰਕੇ ਡਿਫੈਂਸ ਰੋਡ ਹੈ, ਇਸ ਕਰਕੇ ਅਸੀਂ ਡਿਫੈਂਸ ਦੀਆਂ ਜਿਹੜੀਆਂ ਗੱਡੀਆਂ ਨੂੰ ਉਹਨਾਂ ਨੂੰ ਛੂਟ ਦਿੱਤੀ ਹੋਈ ਹੈ।
ਇਹ ਜਿਹੜਾ ਧਰਨਾ ਹੈ,
ਐਂਬੂਲੈਂਸ ਆਈ, ਐਂਬੂਲੈਂਸ ਆਈ, ਐਂਬੂਲੈਂਸ।
ਇਹ ਜਿਹੜਾ ਧਰਨਾ ਹੈ ਨਾ, ਉਹ ਇਸ ਕਰਕੇ ਲੱਗਿਆ ਕਿ ਸਾਰੇ ਲੋਕ ਦੁਖੀ ਨੇ ਉਹਦੇ ਵਿੱਚ, ਭਾਵੇਂ ਕੋਈ ਕਾਂਗਰਸੀ ਹੈ, ਭਾਵੇਂ ਕੋਈ ਬੀਜੇਪੀ ਦਾ ਹੈ, ਭਾਵੇਂ ਕੋਈ ਆਪ ਦਾ ਹੈ, ਭਾਵੇਂ ਕੋਈ ਕਾਮਰੇਡ ਹੈ, ਸਾਰੇ ਹੀ ਦੁਖੀ ਨੇ, ਤੁਹਾਨੂੰ ਪਤਾ ਹੈ। ਅਸੀਂ ਦੁਖੀ ਕਿਸ ਕਰਕੇ ਆ ਕਿ ਜਿਹੜੀ ਸਰਕਾਰ, ਟੈਂਡਰ ਲੱਗ ਚੁੱਕੇ ਦੇ ਨੇ, ਉਹ ਟੈਂਡਰ ਲੱਗ ਕੇ ਉਹਨਾਂ ਕੋਲ ਟਾਈਮ ਬੋਰਡ ਉਹਨਾਂ ਦਾ ਕਦੋਂ ਹੈ, ਕਦੋਂ ਲਾਣਗੇ ਉਹ, ਕਦੋਂ ਕੰਮ ਲਾਣਗੇ? ਇਹ ਗੱਲ ਸਾਡਾ ਜਿਹੜਾ ਆ, ਕੋਈ ਅਫਸਰ ਆ ਕੇ ਸਾਡੇ ਨਾਲ ਗੱਲ ਕਰੇਗਾ ਤੇ ਅਸੀਂ ਧਰਨਾ ਚੁੱਕਣਾ ਹੈ। ਭਾਵੇਂ ਸਾਨੂੰ ਕਿੰਨਾ ਲੰਮਾ ਵੀ ਸੰਘਰਸ਼ ਕਰਨਾ ਪਿਆ, ਅਸੀਂ ਇਹ ਕਰਾਂਗੇ। ਇਸ ਤੋਂ ਬਾਅਦ ਭਰਾਵੋ, ਅਸੀਂ ਕਮੇਟੀਆਂ ਬਣਾਵਾਂਗੇ, ਜਿੰਨੇ ਸਾਡੇ 12-14 ਪਿੰਡ, ਜਿੰਨੇ ਪਿੰਡ ਆਉਂਦੇ, ਇਹ ਸਾਰੇ ਦੇ ਸਾਰੇ ਦੇ ਪਿੰਡਾਂ ਵਿੱਚ ਜਾਵਾਂਗੇ। ਜਿੰਨੇ ਵੀ ਪਿੰਡ ਪੈਂਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਅਸੀਂ ਕਮੇਟੀਆਂ ਬਣਾ ਕੇ 11-11 ਮੈਂਬਰੀ ਤੇ ਨੈਸ਼ਨਲ ਹਾਈਵੇ ਬੰਦ ਕਰਾਂਗੇ। ਉਸ ਤੋਂ ਬਾਅਦ ਜੇ ਸਾਨੂੰ ਮਰਨ ਵਰਤ ਤੱਕ ਵੀ ਰੱਖਣਾ ਪਿਆ ਤਾਂ ਅਸੀਂ ਡੀਸੀ ਸਾਹਿਬ ਦੇ ਉੱਥੇ ਦਫ਼ਤਰ ਦੇ ਅੱਗੇ ਸਾਹਮਣੇ ਧਰਨਾ ਦੇਵਾਂਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨਾ ਕਿ ਭਰਾਵੋ, ਇਕੱਠੇ ਹੋ ਜਾਓ ਤੇ ਤਾਂ ਹੀ ਇਹ ਰੋਡ ਬਣਨੀ ਹੈ। ਸਾਡਾ ਕੋਈ ਦੋਧੀ ਜਿਹੜਾ ਨਾ ਦੁੱਧ ਲੈ ਕੇ ਮੇਰੇ ਖਿਆਲ ਉਹ ਸੁਜਾਨਪੁਰ ਨੂੰ ਜਾਵੇ ਨਾ ਰਾਣੀਪੁਰ ਤੋਂ, ਤੇ ਭਨਵਾਲ ਤੋਂ ਪਹਿਲਾਂ ਪਹਿਲਾਂ ਹੀ ਨਾ ਉਹ, ਭਨਵਾਲ ਤੋਂ ਪਹਿਲਾਂ ਪਹਿਲਾਂ ਹੀ ਉਹਦੇ ਵਿੱਚੋਂ ਮੱਖਣ ਨਿਕਲ ਜਾਂਦਾ ਹੈ। ਸੋ ਭਰਾਵੋ, ਆਰਮੀ ਦੀਆਂ ਗੱਡੀਆਂ ਆਈਆਂ ਨੇ ਤੇ ਥੋੜੀ ਭਰਾ ਮੇਰੇ ਸਾਈਡ ਛੱਡ ਦਿਓ, ਆਰਮੀ ਦੀਆਂ ਗੱਡੀਆਂ ਲੰਘ ਲੈਣ ਦਿਓ, ਉਹਦੇ ਬਾਅਦ ਚ ਫਿਰ ਧਰਨਾ ਚਾਲੂ ਕਰਾਂਗੇ।
ਮੇਰੇ ਤੋਂ ਲੈ ਕੇ ਸੁਜਾਨਪੁਰ ਤੱਕ ਦੀ ਇੱਕ ਸੜਕ ਜਿਹੜੀ ਮੇਨ ਰੀੜ੍ਹ ਦੀ ਹੱਡੀ ਆ ਸੁਜਾਨਪੁਰ ਕੌਂਸਟੀਚੁਐਂਸੀ ਨੂੰ, ਰੀੜ੍ਹ ਦੀ ਹੱਡੀ ਵੀ ਜਦੋਂ ਟੁੱਟ ਗਈ ਤੇ ਤੁਹਾਡੀ ਕੌਂਸਟੀਚੁਐਂਸੀ ਕਿੱਥੇ ਰਹੇਗੀ ਮੇਰੇ ਵੀਰੋ? ਇਸ ਕਰਕੇ ਅਸੀਂ ਅੱਜ ਕੋਈ ਸਿਆਸੀ ਗੱਲ ਨਹੀਂ ਕਰਨੀ, ਲੇਕਿਨ ਗੁੱਸਾ ਆਂਦਾ, ਗਿਲਾ ਆਂਦਾ ਕਿ ਯਾਰ ਜਿਨ੍ਹਾਂ ਵਾਸਤੇ ਇੰਨੇ ਮੁਰਦਾਬਾਦ, ਜਿੰਦਾਬਾਦ ਆਪਣੇ ਟਾਈਮ ਭੰਨਦੇ ਰਹੇ, ਖਰਚੇ ਕਰਦੇ ਰਹੇ, ਤੇ ਉਹਨਾਂ ਨੇ ਸਾਡੀ ਸੜਕ ਨਹੀਂ ਬਣਾਈ। ਸਾਡੀ ਅੱਜ ਮਜਬੂਰੀ ਕਾਰਨ ਇਹ ਸਾਰੇ ਇਕੱਠ ਕੀਤਾ, ਆਪਣੇ ਵੀਰਾਂ ਨੇ ਸਾਰਿਆਂ ਨੇ ਟਾਈਮ ਭੰਨਿਆ। ਤੇ ਮੈਨੇ ਭਰਾਓ ਲੱਗਦਾ ਇੱਕ ਮਹੀਨਾ ਲੱਗਣਾ ਸਾਨੂੰ ਜੁਗਿਆਲ, ਰਾਣੀਪੁਰ ਟੈਂਕੀ, ਭਨਵਾਲ ਵਾਲੀ ਪੁਲੀ ਤੇ ਲਾਸਟ ਨੈਸ਼ਨਲ ਹਾਈਵੇ 4 ਨੰਬਰ, ਇਹ ਸਾਨੂੰ ਬੰਦ ਕਰਨੇ ਪੈਣਾ।
ਮਰਾਸੀਆਂ ਦੀ ਸਰਕਾਰ ਮੁਰਦਾਬਾਦ! ਲੜਦੇ ਰਹੋ ਜਿੰਦਾਬਾਦ! ਲੜਦੇ ਰਹੋ ਜਿੰਦਾਬਾਦ! ਦੇਵਾਂ ਗੱਲ ਕਿ ਡੀਸੀ ਸਾਹਿਬ ਤੋਂ ਥੱਲੇ ਆਪਾਂ ਕੋਈ ਗੱਲ ਨਹੀਂ ਉਹ ਕਰਨੀ। ਡੀਸੀ ਸਾਹਿਬ ਇੱਥੇ ਆਉਣਗੇ ਤੇ ਧਰਨਾ ਚੁੱਕਿਆ ਜਾਏਗਾ, ਕਿਉਂਕਿ ਬਹੁਤ ਜੁੱਤੀਆਂ ਲੋਕਾਂ ਦੀਆਂ ਖਾਧੀਆਂ ਨੇ ਤੇ ਧਰਨੇ ਦੇ ਜਿਹੜੇ ਇਹ ਕੋਈ ਖੇਡ ਨਹੀਂ ਹੈ। ਸੋ ਅੱਜ ਮੈਂ ਪ੍ਰਸ਼ਾਸਨ ਨੂੰ ਇਹ ਗੱਲ ਦੱਸ ਦਿੰਦਾ ਕਿ ਡੀਸੀ ਸਾਹਿਬ ਆਉਣਗੇ ਤੇ ਧਰਨਾ ਚੁੱਕਾਂਗੇ, ਤੇ ਨਹੀਂ ਤੇ ਆਪਾਂ ਕਿਸੇ ਦੀ, ਕੋਈ ਐਮਐਲਏ ਆ ਜਾਏ, ਜਿਹੜਾ ਮਰਜ਼ੀ ਆ ਜਾਏ, ਕਿਸੇ ਦੀ ਆਪਾਂ ਪਰਵਾਹ ਨਹੀਂ। ਔਰ ਅੱਜ
ਅੱਜ ਜਿਹੜੀ ਇਹ ਗੱਲ ਨਾ ਇੱਕ ਮਾਝੇ ਵਾਲੇ ਬਣ ਕੇ ਦੱਸਾਂਗੇ, ਜਿੱਦਾਂ ਮਾਝੇ ਦੇ ਵਿੱਚ ਹੁੰਦੀ ਹੈ ਨਾ ਗੱਲ, ਅੱਜ ਉਹ ਧਰਨਾ ਆ। ਅੱਜ ਆਪਾਂ ਇੱਕ ਮਨ ਬਣਾ ਲਿਆ ਆ ਕਿ ਆਪਾਂ ਜਿਹੜੀ ਗੱਲ ਆ ਅੱਜ ਠੋਕ ਵਜਾ ਕੇ ਕਰਾਂਗੇ, ਜਿਹੜੀ ਕੋਈ ਕਰਨੀ ਆ। ਬੁਲਾਓ ਡੀਸੀ ਸਾਹਿਬ ਨੂੰ, ਤੁਹਾਡੇ ਨਾਲ ਗੱਲ ਆਪਾਂ ਜ਼ਰੂਰ ਕਰਾਂਗੇ। ਬਾਕੀ ਸਰਪੰਚ ਸਾਹਿਬ ਦੱਸ ਦੇਣ ਆਪਣੀ ਜਿਹੜੀ ਕੋਈ ਗੱਲ।
ਇਹ ਭਾਈ ਸਾਹਿਬ ਜੋ ਮੈਨੂੰ ਪਤਾ ਕੀ ਲੈ ਕੇ ਆਏ ਆ, ਪਰ ਇਹ ਸਾਨੂੰ ਬੇਵਕੂਫ ਬਣਾਉਣ ਆਏ ਆ। ਕਾਰਨ ਕੀ ਹੈ, ਜਿਹੜੀ ਇਹ ਗੱਲ ਦੱਸ ਰਿਹਾ, ਇਹ ਜਿਹੜੀ ਗੱਲ ਦੱਸ ਰਿਹਾ, ਮੈਂ ਤੁਹਾਨੂੰ ਦੱਸਣਾ ਸਾਰੀ ਗੱਲ। ਫੋਟੋ ਨਹੀਂ, ਇਹ ਜੋ ਚੀਜ਼ ਲੈ ਕੇ ਆਏ ਆ ਨਾ, ਇਹ ਲੈ ਕੇ ਆਏ ਆ। ਜਦੋਂ ਸਭ ਤੋਂ ਪਹਿਲੇ ਕੀ ਕੰਮ ਹੁੰਦਾ, ਜੇਈ ਸਾਹਿਬ ਆਂਦੇ, ਐਸਟੀਮੇਟਾਂ ਬਣਾਉਂਦੇ ਆ, ਐਸਟੀਮੇਟ ਭੇਜਤਾ ਉਹਨਾਂ ਨੇ। ਇਹ ਉਹ ਲੈ ਕੇ ਆਏ ਆ ਵੀ ਅਸੀਂ ਐਸਟੀਮੇਟ ਚੰਡੀਗੜ੍ਹ ਭੇਜਤਾ, ਇਹੀ ਗੱਲ ਹੈ ਨਾ। ਉਹਦੇ ਬਾਅਦ ਮੈਂ ਤੁਹਾਨੂੰ ਟੈਕਨੋਲੋਜੀ ਜਿਹੜੀ ਇਹਦੀ ਗੱਲ ਹੈ ਨਾ ਸਹੀ, ਉਹ ਦੱਸਣਾ ਤੁਹਾਨੂੰ, ਕਿਉਂਕਿ ਮੈਂ ਵਿੱਚ ਇਹਦੇ ਵੜ ਕੇ ਫਿਰ ਦੇਖਿਆ। ਹੁਣ ਇੰਨੀਆਂ ਸੜਕਾਂ ਦੀ ਲਿਸਟ ਆਈ ਆ, ਇਹ ਸੜਕ ਦਾ ਵਿੱਚ ਨਾਂ ਨਹੀਂ। ਸਾਨੂੰ ਬਹਿਣ ਦਾ ਕਾਰਨ ਕੀ ਹੈ? ਹੈ ਨਾਂ ਜੀ ਇਸ ਸੜਕ ਦਾ? ਹਾਂ ਜਾਂ ਨਾ ਜੀ ਜਵਾਬ ਨਹੀਂ ਹੈ ਨਾ। ਭਾਜੀ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਤੁਹਾਨੂੰ ਦੱਸ ਰਿਹਾ, ਅਗਲੀ ਗੱਲ, ਅਗਲੀ ਸੁਣੋ। ਭਾਜੀ, ਮੈਂ ਦੱਸਣ ਲੱਗਾ, ਪ੍ਰਧਾਨ ਮੰਤਰੀ ਸੜਕ ਗ੍ਰਾਮ ਯੋਜਨਾ ਜਿਹੜੀ ਕਹਿ ਰਿਹਾ ਨਾ, ਸੈਂਟਰ ਵੱਲੋਂ ਇਹਦੇ ਪੈਸੇ ਅਪਰੂਵ ਹੋ ਗਏ ਦੇ ਆ, ਹੋਏ ਦੇ ਨਹੀਂ ਹੋਏ ਦੇ? ਹੋਏ ਦੇ ਆ ਨਾ। ਫਿਰ ਪੰਜਾਬ ਸਰਕਾਰ ਕਿਉਂ ਨਹੀਂ ਬਣਾ ਰਹੀ ਹੈ? ਜਦੋਂ ਸੈਂਟਰ ਵਾਲੇ ਪੈਸੇ ਅਪਰੂਵ ਹੋਏ ਦੇ ਆ, ਪੰਜਾਬ ਸਰਕਾਰ ਕਿਉਂ ਨਹੀਂ ਬਣਾ ਰਹੀ? ਮੈਨੂੰ ਇਹ ਦੱਸੋ। ਮੁਰਦਾਬਾਦ, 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 ਮੁਰਦਾਬਾਦ। ਮੰਡੀ ਬੋਰਡ, ਮੰਡੀ ਬੋਰਡ, ਮੰਡੀ ਬੋਰਡ, ਮੰਡੀ ਬੋਰਡ। ਜਿਹੜੀ ਗੱਲ ਇਹ ਸਾਨੂੰ ਸ਼ਦਾਈ ਬਣਾਉਣ ਆਇਆ, ਅਸੀਂ ਉਹ ਦੱਸਦੀ ਹੈ ਤੁਹਾਨੂੰ, ਇਹ ਗੱਲ ਕਰਨ ਆਇਆ। ਆਪਾਂ ਸਿਰਫ ਇਸ ਲਈ ਬੈਠੇ ਆ ਭਰਾ, ਤੁਸੀਂ ਵੀ ਸਾਡੇ ਭਰਾ ਹੋ, ਸਾਨੂੰ ਸਮੱਸਿਆ ਬੜੀ ਹੈ। ਹਾਂਜੀ, ਮੈਂ ਇੱਕ ਮਿੰਟ ਮੈਂ ਜੀ ਗੱਲ ਕਰਾਂਗਾ, ਇੱਕ ਮਿੰਟ ਮੈਂ ਗੱਲ ਕਰਾਂਗਾ। ਇਹ ਜੋ ਚੀਜ਼ ਲੈ ਕੇ ਆਇਆ ਨਾ, ਇਹਦਾ ਅਸੀਂ ਬੜੀ, ਹਾਂ। ਇੱਕ ਮਿੰਟ, ਸਾਰੇ ਵੀਰ ਸਾਨੂੰ ਗੱਲ ਕਰ ਲੈਣ ਦੇ। ਹਾਂ।
ਪੰਜਾਬ ਮੰਡੀ ਬੋਰਡ ਮੁਰਦਾਬਾਦ! ਪੰਜਾਬ ਮੰਡੀ ਬੋਰਡ ਮੁਰਦਾਬਾਦ! ਪਠਾਨਕੋਟ ਪ੍ਰਸ਼ਾਸਨ ਮੁਰਦਾਬਾਦ!
ਇਲਾਕਾ ਤਾਂ ਸਾਡਾ ਬੜਾ ਸ਼ਰੀਫ ਹੈ, ਲੇਕਿਨ ਗੌਰਮੈਂਟ ਸਾਡੇ ਵੱਲ ਖਿਆਲ ਹੀ ਨਹੀਂ ਕਰ ਰਹੀ। 20 ਸਾਲਾਂ ਦਾ ਇੱਕ ਸੜਕ ਬਣਾਉਣ ਵਾਸਤੇ ਪਤਾ ਨਹੀਂ ਕਿੰਨੀ ਕੁ ਵਾਰੀ ਸਾਨੂੰ ਪ੍ਰਸ਼ਾਸਨ ਕੋਲ ਜਾਣਾ ਪਿਆ। ਜਿਸ ਤਰ੍ਹਾਂ ਕਿ ਥੋੜ੍ਹੇ ਦਿਨਾਂ 'ਚ ਹੀ ਤੁਹਾਨੂੰ ਪਤਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਵੱਖ-ਵੱਖ ਪਾਰਟੀਆਂ ਦੇ ਬੰਦਿਆਂ ਨੇ ਜਾ ਕੇ ਡੀਸੀ ਸਾਹਿਬ ਨੂੰ ਮਿਲਿਆ, ਪ੍ਰਸ਼ਾਸਨ ਨੂੰ ਮਿਲਿਆ, ਮੰਗ ਕੀਤੀ ਹੈ, ਲੇਕਿਨ ਸਾਡੀ ਅੱਜ ਤੱਕ ਮੰਗ ਨਹੀਂ ਸੁਣੀ ਗਈ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨਾ ਗੱਲ ਇਹ ਆ ਵੀ ਵੀਰ ਮੇਰਿਓ, ਪ੍ਰਸ਼ਾਸਨ ਤੁਹਾਡੀ ਗੱਲ ਸੁਣਨ ਵਾਸਤੇ ਇੱਥੇ ਪਹੁੰਚਿਆ ਹੈ। ਮੇਰੇ ਮੈਡਮ ਜੀ ਸਾਡੇ ਜਿਹੜੇ ਆ, ਉਹ ਡੀਸੀ ਸਾਹਿਬਾ, ਤਹਿਸੀਲਦਾਰ ਸਾਹਿਬ, ਉਹ ਵੀ ਆ ਰਹੇ ਨੇ ਤੇ ਸਾਨੂੰ ਮੈਸੇਜ ਵੀ ਆਇਆ ਕਿ ਸ਼ਾਇਦ ਡੀਸੀ ਸਾਹਿਬ ਵੀ ਇੱਥੇ ਆ ਰਹੇ ਨੇ। ਪਹਿਲਾਂ ਇਹਨਾਂ ਦੀ ਗੱਲ ਸੁਣਾਂਗੇ। ਕੋਈ ਵੀ ਮੇਰਾ ਵੀਰ ਜਿਹੜਾ ਆ, ਉਹ ਬਹੁਤਾ ਜਿਹੜਾ ਇਹਨਾਂ ਜੋਸ਼ 'ਚ ਆ ਕੇ ਗੱਲ ਕਰਨ ਦੀ ਗੱਲ ਨਹੀਂ। ਸਾਰੇ ਬਹਿ ਕੇ ਪਹਿਲਾਂ ਗੱਲ ਸੁਣਾਂਗੇ ਤੇ ਉਹਨਾਂ ਕੋਲ ਕੁਛ ਨਾ ਕੁਛ ਭੁਗਾਵਾਂਗੇ ਤੇ ਅਗਲੀ ਜਿਹੜੀ ਰਣਨੀਤੀ ਹੈ, ਉਹ ਅਸੀਂ ਧਰਨਾ ਉਠਾਵਾਂਗੇ, ਤਾਂ ਹੀ ਤੁਹਾਨੂੰ ਰਣਨੀਤੀ ਪੂਰੀ ਦੱਸ ਕੇ ਫਿਰ ਧਰਨਾ ਉਠਾਣਾ ਆ। ਇਸ ਤਰ੍ਹਾਂ ਨਹੀਂ ਕਿ ਅਸੀਂ ਚੱਲਦੇ ਚੱਲਦੇ ਅੱਜ ਕੋਈ ਨਾ ਕੋਈ ਸਾਨੂੰ ਆਸ਼ਵਾਸਨ ਦੇਣਗੇ ਤੇ ਤਾਂ ਹੀ ਅਸੀਂ ਧਰਨਾ ਇਹ ਜਿਹੜਾ ਹੈ ਇਹ ਉਠਾਣਾ ਹੈ। ਸੋ ਭਰਾਵੋ, ਤੁਸੀਂ ਇੰਨੀ ਗਿਣਤੀ 'ਚ ਆਏ ਹੋ, ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਤੁਸੀਂ ਸਾਰੇ ਸਾਡੇ 'ਚ ਪਹੁੰਚੇ ਹੋ। ਅਸੀਂ ਤਾਂ ਇਹੋ ਤੁਹਾਨੂੰ ਅਪੀਲ ਕਰਾਂਗੇ ਕਿ ਜਿੰਨੇ ਚਿਰ ਵੀ ਸਾਡਾ ਜਿਹੜਾ ਕੋਈ ਸੰਘਰਸ਼ ਜਿਹੜਾ ਆ
ਹੁੰਦਾ ਹੈ, ਉਹਦੀ ਕੁਝ ਪ੍ਰਵਾਨਗੀਆਂ ਹੈੱਡਕੁਆਰਟਰ ਤੋਂ ਲੈਣੀਆਂ ਹੁੰਦੀਆਂ, ਉਹ ਵੀ ਭੇਜ ਚੁੱਕੇ ਨੇ ਅਗਸਤ ਮਹੀਨੇ। I think ਉਹ ਆ ਚੁੱਕੀਆਂ ਨੇ ਇੱਥੇ, ਉਹ ਆਉਣੀਆਂ ਨੇ ਤੇ ਉਹ ਤੋਂ ਬਾਅਦ ਕੰਮ ਸ਼ੁਰੂ ਹੋ ਜਾਏਗਾ। ਜਿਹੜੀ ਮੇਜਰ ਪਰਮਿਸ਼ਨ ਹੁੰਦੀ ਹੈ, ਬਜਟ ਹੁੰਦਾ, ਉਹ ਸਭ ਹੋ ਚੁੱਕਿਆ ਹੈ ਤੇ ਜਲਦ ਤੋਂ ਜਲਦ ਇਹ ਕੰਮ ਸਟਾਰਟ ਹੋ ਜਾਏਗਾ।
ਟੈਕਨੀਕਲ ਬਿਡ ਖੁੱਲਣੀ ਹੈ ਜੀ।
ਇਹ ਨੇ ਦਿਨ। ਹੁਣ ਮੈਡਮ ਜੀ ਤੇ ਜ਼ਿਲ੍ਹਾ ਪ੍ਰਸ਼ਾਸਨ ਆਪਣੇ ਤੌਰ ਤੇ ਦੇਖੇਗਾ, ਇਹ ਸਾਨੂੰ ਇਹਨਾਂ ਨੇ ਆਸ਼ਵਾਸਨ ਦਿੱਤਾ। ਬਾਕੀ ਆਪਣੇ ਮੂੰਹ ਤੁਹਾਨੂੰ ਦੱਸ ਦਿੰਦੇ ਮੈਡਮ ਜੀ ਕੀ ਦੱਸਦੇ।
ਜਿਹੜਾ ਇਹ ਰੋਡ ਦਾ ਮੈਟਰ ਹੈ, ਇਹ ਹੁਣ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਹੈ। ਹੁਣ ਇਹ ਡਿਪਾਰਟਮੈਂਟ ਦੀ ਗੱਲ ਨਹੀਂ ਰਹੀ ਹੈ, ਇਹ ਮਤਲਬ ਕਿ ਮੇਰੇ ਵੀ ਧਿਆਨ 'ਚ ਹੈ, ਡੀਸੀ ਮੈਮ ਦੇ ਧਿਆਨ 'ਚ ਵੀ ਹੈ। ਤੇ ਮੇਰਾ ਇਹੀ ਆਸ਼ਵਾਸਨ ਹੈ ਕਿ ਜੋ ਮੰਡੀ ਬੋਰਡ ਡਿਪਾਰਟਮੈਂਟ ਕਹਿ ਰਿਹਾ ਹੈ ਕਿ ਅਸੀਂ ਪ੍ਰਵਾਨਗੀ ਲੈ ਲਈ ਹੈ ਤੇ ਟੈਂਡਰ ਹੈ, ਅਸੀਂ ਆਪਣੇ ਲੈਵਲ ਤੇ ਵੀ ਉੱਪਰ ਫਾਲੋ ਅਪ ਕਰਾਂਗੇ ਤੇ ਇੱਕ ਦੋ ਦਿਨ ਤੱਕ ਮੇਰੇ ਕੋਲ ਨੰਬਰਸ ਆ ਗਏ ਨੇ ਜਿਹੜੇ ਤੁਹਾਡੇ ਰਿਪਰੈਜ਼ੈਂਟੇਟਿਵਸ ਹੈ, ਉਹਨਾਂ ਨਾਲ ਅਸੀਂ ਤਾਲਮੇਲ ਕਰਕੇ ਇਸ ਨੂੰ ਜਲਦੀ ਤੋਂ ਜਲਦੀ ਸਟਾਰਟ ਕਰਾਵਾਂਗੇ।
ਮੈਡਮ, ਪੱਕਾ ਟਾਈਮ ਦਿਓ, ਪੱਕਾ।
ਟਾਈਮ ਇਹੀ ਦਿੱਤਾ ਜੀ, ਇੱਕ ਦੋ ਦਿਨ ਤੱਕ ਇਹਨਾਂ ਨੂੰ ਦੱਸਾਂਗੇ ਜੇ 2 ਦਿਨ।
ਮੈਨੂੰ ਲੱਗਦਾ ਕਿ ਸਾਡੀ ਗੱਲ ਪ੍ਰਸ਼ਾਸਨ ਤੱਕ ਪੁੱਜ ਗਈ ਹੈ।